ਕਰੋ ਸਰ ਅੱਜ ਸ਼ੁਰੂ ਤੋਂ ਸਰ, ਅੱਜ ਜਿਹੜੀ ਰੈਲੀ ਹੈ, ਇਹਦੇ ਬਾਰੇ ਦੱਸੋ, ਕੀ ਰੈਲੀ ਹੈ ਤੇ ਕਿਉਂ, ਕਿਹਨਾਂ ਕਾਰਨਾਂ ਕਰਕੇ ਕੀਤੀ ਜਾ ਰਹੀ ਹੈ ਤੇ ਕਿੱਥੋਂ ਤੱਕ ਜਾਏਗੀ?
ਜਿਹੜੀਆਂ ਅਸੀਂ ਜਿਹੜਾ ਅੱਜ ਲਲਕਾਰ ਮਾਰਚ ਪੰਜਾਬ ਯੂਥ ਕਾਂਗਰਸ ਵੱਲੋਂ ਕੱਢ ਰਹੇ ਹਾਂ, ਪੰਜਾਬ ਦੇ ਜਿਹੜੀਆਂ ਪੰਜਾਬ ਦੀਆਂ ਨਿਸ਼ਾਨੀਆਂ ਨੇ, ਕੇਂਦਰ ਸਰਕਾਰ ਪੰਜਾਬ ਨੂੰ ਖਰਾਬ ਕਰਨਾ ਚਾਹ ਰਹੀ ਹੈ। ਜਿਹੜੀ ਨਿਸ਼ਾਨੀ ਸਾਡੀ ਪਹਿਲੀ ਖੇਤੀਬਾੜੀ, ਕਿਸ ਤਰੀਕੇ ਨਾਲ ਕਿਸਾਨਾਂ ਨੂੰ ਖਰਾਬ ਕੀਤਾ ਗਿਆ, ਤਿੰਨ ਖੇਤੀਬਾੜੀ ਜਿਹੜੇ ਕਾਲੇ ਕਾਨੂੰਨ ਆ ਉਹ ਲੈ ਕੇ ਆਏ ਤੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਵੱਡਾ ਸੰਘਰਸ਼ ਲੜਨਾ ਪਿਆ ਕਿ ਉਹ ਵਾਪਸ ਕਰਾਏ। ਉਸ ਤੋਂ ਬਾਅਦ ਹੜ੍ਹਾਂ ਦੇ ਵਿੱਚ ਜਿਸ ਤਰੀਕੇ ਨਾਲ ਮਤਰਈ ਮਾਂ ਵਾਲਾ ਵਿਵਹਾਰ ਕੇਂਦਰ ਸਰਕਾਰ ਨੇ ਕੀਤਾ ਵੀ ਕੁੱਲ ਬਾਰਾਂ ਸੌ ਕਰੋੜ ਦਾ ਚੈੱਕ ਵੀ ਨਹੀਂ, ਸਕੀਮਾਂ ਦੇ ਵਿੱਚ ਜਿਹੜੇ ਬਾਰਾਂ ਸੌ ਕਰੋੜ ਪਾਏ, ਉਹਦੇ ਨਾਲ ਪੰਜਾਬ ਦੇ ਜਲੇ ਤੇ ਨੂਨ ਛਿੜਕਣ ਦਾ ਕੰਮ ਇਹਨਾਂ ਨੇ ਕੀਤਾ ਸੀ। ਹੁਣ ਜਿਹੜੀ ਬੜੀ ਵੱਡੀ ਨਿਸ਼ਾਨੀ ਪੰਜਾਬ ਦੀ, ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਉਹਦੇ ਡੈਮੋਕ੍ਰੈਟਿਕ ਸੈਟਅਪ ਨੂੰ ਖਰਾਬ ਕਰਕੇ ਆਪਣੀ ਚੰਮਦੀਆਂ ਚਲਾਉਣਾ ਚਾਹੁੰਦੇ ਨੇ ਔਰ ਪੰਜਾਬ ਯੂਨੀਵਰਸਿਟੀ ਦੇ ਥਰੂ ਪੰਜਾਬ ਨੂੰ ਖਰਾਬ ਕਰਨਾ ਚਾਹੁੰਦੇ ਨੇ। ਉਹਦੇ ਖਿਲਾਫ ਅੱਜ ਜਿਹੜਾ ਮੋਰਚਾ ਲੱਗਿਆ ਉਹਦੀ ਸਪੋਰਟ ਵਿੱਚ। ਦੂਜਾ ਜਿਹੜਾ ਇਹ ਬਿੱਲ ਲੈ ਕੇ ਆਉਣ ਦੀ ਕੋਸ਼ਿਸ਼ ਕਰਨੇ ਕਰ ਰਹੇ ਨੇ ਪਾਰਲੀਮੈਂਟ ਦੇ ਵਿੱਚ ਕਿ ਜਿਹਦੇ ਵਿੱਚ ਯੂਟੀ ਦੇ ਜਿਹੜੇ ਐਡਮਿਨਿਸਟ੍ਰੇਟਰ ਦਾ ਅਧਿਕਾਰ ਹੈ ਔਰ ਹਰ ਉਹ ਅਧਿਕਾਰ ਜਿਹੜਾ ਪੰਜਾਬ ਦਾ ਹੈ ਉਹਨੂੰ ਖਰਾਬ ਕਰਨਾ ਚਾਹ ਰਹੇ ਹੈ, ਕਿਉਂਕਿ ਗੱਲ ਇਹ ਹੈ ਕਿ ਪੰਜਾਬ ਦੀ ਦੇ ਪਿੰਡਾਂ ਚੋਂ ਉਹਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ ਤੋਂ ਬਾਅਦ ਚੰਡੀਗੜ੍ਹ ਦਾ ਜਿਹੜਾ ਗਠਨ ਹੈ ਉਹ ਇਸ ਤਰੀਕੇ ਨਾਲ ਹੋਇਆ ਸੀਗਾ। ਇਹਦੇ ਤੇ ਪੰਜਾਬ ਦਾ ਹੱਕ ਹੈ। ਅੱਜ ਪੰਜਾਬ ਦੇ ਹੱਕ ਨੂੰ ਅਸੀਂ ਮਰਨ ਨਹੀਂ ਦੇਣਾ। ਜੋ ਇਹਨਾਂ ਦਾ ਸਾਰੀਆਂ ਨਿਸ਼ਾਨੀਆਂ ਪੰਜਾਬ ਦੀਆਂ ਜੋ ਖਰਾਬ ਕਰਨਾ ਚਾਹੁੰਦੀ ਹੈ ਕੇਂਦਰ ਸਰਕਾਰ, ਉਹਦੇ ਖਿਲਾਫ ਅਸੀਂ ਅੱਜ ਲਲਕਾਰ ਮਾਰਚ ਕੱਢ ਰਹੇ ਹਾਂ। ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਉਦੇ ਭਾਨੂ ਚਿੱਬ ਜੀ ਵੀ ਆ ਰਹੇ ਹੈ। ਸੋ ਲਲਕਾਰ ਮਾਰਚ ਪੰਜਾਬ ਯੂਥ ਕਾਂਗਰਸ ਵੱਲੋਂ ਕੱਢਿਆ ਜਾ ਰਿਹਾ।
ਸਰ, ਇਹ ਯੂਨੀਵਰਸਿਟੀ ਤੱਕ ਜਾਏਗਾ ਜਾਂ ਕਿੱਥੇ ਤੱਕ ਜਾਏਗਾ ਜੀ?
ਅਸੀਂ ਗਵਰਨਰ ਹਾਊਸ ਕੋਲ ਜਾ ਰਹੇ ਹਾਂ, ਕਿਉਂਕਿ ਗਵਰਨਰ ਇੱਕ ਰਿਪਰੈਜ਼ੈਂਟੇਟਿਵ ਹੈ ਯੂਨੀਅਨ ਗਵਰਨਮੈਂਟ ਦਾ ਔਰ ਉਹਦੇ ਕੋਲ ਅਸੀਂ ਗੱਲ ਰੱਖਣੀ ਹੈ। ਉਹਨਾਂ ਨੂੰ ਜਗਾਉਣਾ ਚਾਹੁੰਦੇ ਹਾਂ, ਇਹਨਾਂ ਉਹਨਾਂ ਰਾਹੀਂ ਕੇਂਦਰ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਇਹਨਾਂ ਗੱਲਾਂ ਲਈ ਤਿਆਰ ਹੈ। ਤੁਹਾਡਾ ਜੇ ਸੰਘਰਸ਼ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਪੰਜਾਬ ਦੇ ਨੌਜਵਾਨ, ਪੰਜਾਬ ਦੇ ਲੋਕ ਇਸ ਗੱਲ ਲਈ ਤਿਆਰ ਹੈ ਔਰ ਪੰਜਾਬ ਦੇ ਹੱਕ ਪੰਜਾਬ ਦੇ ਹੱਥ 'ਚ ਰੱਖਣ ਦੀ ਇਹ ਲੜਾਈ ਹੈ ਸਾਡੀ।
ਸਰ, ਕੇਂਦਰ ਸਰਕਾਰ ਵੱਲੋਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਸੈਂਸਸ ਸ਼ੁਰੂ ਕੀਤਾ ਕਰਨ ਲੱਗੇ ਨੇ, ਉਹਨੂੰ ਲੈ ਕੇ ਆਪਣੇ ਕੁਛ
ਇਹਨਾਂ ਦੇ ਹਰ ਏਜੰਡੇ ਦੇ ਵਿੱਚ ਇਹ ਬੀਜੇਪੀ ਆਪਣਾ ਏਜੰਡਾ ਹੈ ਜਿਹੜਾ ਉਹ ਚਲਾਉਣਾ ਚਾਹੁੰਦੀ ਹੈ। ਕੋਈ ਜਿੰਨੇ ਫੈਸਲੇ ਹੋਏ ਨੇ ਹਿੰਦੁਸਤਾਨ ਦੇ ਵਿੱਚ ਉਹ ਸਾਰੇ ਅਨਡੈਮੋਕ੍ਰੈਟਿਕ, ਹਰ ਕੋਈ ਕੰਸੈਂਸਸ ਨਹੀਂ, ਪਾਰਲੀਮੈਂਟ ਦੇ ਸੈਸ਼ਨ ਘਟ ਗਏ, ਕੋਈ ਪੋਲੀਟੀਕਲ ਪਾਰਟੀਆਂ ਨੂੰ ਔਨ ਬੋਰਡ ਨਹੀਂ ਲਿਆ ਜਾ ਰਿਹਾ, ਕੋਈ ਆਪੋਜੀਸ਼ਨ ਨੂੰ ਔਨ ਬੋਰਡ ਨਹੀਂ ਲਿਆ ਜਾ ਰਿਹਾ। ਦੋ ਚਾਰ ਬੰਦੇ ਸਰਕਾਰ ਚਲਾ ਰਹੇ ਆ ਔਰ ਉਹ ਆਪਣਾ ਜਿਹੜਾ ਏਜੰਡਾ ਹੈ, ਉਹ ਜਿਹੜਾ ਮਿੱਥਿਆ ਹੋਇਆ ਏਜੰਡਾ ਜਿਹੜਾ ਹਜੇ ਦਿਖ ਨਹੀਂ ਰਿਹਾ, ਔਰ ਉਹ ਚਲਾਉਣਾ ਚਾਹ ਰਹੇ ਆ ਹਰ ਮਸਲੇ
ਸਰ, ਜੇਕਰ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਸਰਕਾਰ ਵੱਲੋਂ ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਸੈਸ਼ਨ ਲਗਾਇਆ ਗਿਆ ਦੋ ਦਿਨਾਂ ਦਾ, ਉਹਦੇ ਪੈਂਹਠ ਕਰੋੜ ਰੁਪਏ ਦਾ ਖਰਚਾ ਆਇਆ।
ਤੇ। ਦੇਖੋ, ਕਿਉਂਕਿ ਸਾਢੇ ਤਿੰਨ ਸੌ ਸਾਲਾ ਬਹੁਤ ਵੱਡੀ ਸ਼ਤਾਬਦੀ, ਸ਼ਹੀਦੀ ਸ਼ਤਾਬਦੀ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਮਨਾਈ ਜਾ ਰਹੀ ਹੈ ਤੇ ਮੈਂ ਤਾਂ ਇਸ ਗੱਲ ਦਾ welcome ਕਰਦਾ, ਪਰ ਮੈਂ ਨਾਲ ਹੀ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਆਲ ਪਾਰਟੀ ਮੀਟਿੰਗ ਹੈ ਜਿਹੜੀ ਇਹਨਾਂ ਸਾਰੇ ਮਸਲਿਆਂ ਤੇ, ਜੋ ਭਾਜਪਾ ਪੰਜਾਬ ਨੂੰ ਖਰਾਬ ਕਰਨਾ ਚਾਹ ਰਹੀ ਹੈ, ਇਹਨਾਂ ਮਸਲਿਆਂ ਤੇ ਇੱਕ ਆਲ ਪਾਰਟੀ ਮੀਟਿੰਗ ਬੁਲਾ ਕੇ ਬੀਜੇਪੀ ਨੂੰ ਐਕਸਪੋਜ਼ ਕੀਤਾ ਜਾਵੇ, ਪੰਜਾਬ ਦੀ ਬੀਜੇਪੀ ਨੂੰ ਐਕਸਪੋਜ਼ ਕੀਤਾ ਜਾਵੇ। ਜਿਹੜੇ ਸੁਨੀਲ ਜਾਖੜ ਸਾਹਿਬ, ਕਾਂਗਰਸ ਦੀ ਬੋਲੀ ਹੋਰ ਸੀਗੀ ਜਦੋਂ ਕਾਂਗਰਸ ਸੀਗੇ, ਹੁਣ ਬੀਜੇਪੀ 'ਚ ਉਹਨਾਂ ਦੀ ਬੋਲਤੀ ਬੰਦ ਹੈ, ਉਹ ਵੀ ਪੀਯੂ ਦੇ ਸਟੂਡੈਂਟ ਨੇ, ਉਹਨਾਂ ਦਾ ਕੀ ਬਿਆਨ ਆਇਆ? ਕਿਸੇ ਪੰਜਾਬ ਦੇ ਲੀਡਰ ਦਾ ਕੋਈ ਬਿਆਨ ਆਇਆ? ਸੋ ਇਸ ਲਈ ਪੰਜਾਬ ਸਰਕਾਰ ਨੂੰ ਆਲ ਪਾਰਟੀ ਮੀਟ ਬੁਲਾ ਕੇ ਕੇਂਦਰ ਨਾਲ ਲੜਾਈ ਹੈ ਜਿਹੜੀ ਉਹ ਵਿੱਢਣੀ ਚਾਹੀਦੀ ਹੈ ਔਰ ਪੰਜਾਬ ਦੀ ਬੀਜੇਪੀ ਨੂੰ ਐਕਸਪੋਜ਼ ਕਰਨਾ ਚਾਹੀਦਾ।
ਤੁਹਾਡੇ ਸਾਬਕਾ ਜਿਹੜੇ ਮੰਤਰੀ, ਵਣ ਮੰਤਰੀ ਸੀਗੇ ਸੰਗਤ ਸਿੰਘ ਗਿਲਜੀਆਂ, ਉਹਨਾਂ ਨੂੰ ਵਿਜੀਲੈਂਸ ਵੱਲੋਂ ਕਲੀਨ ਚਿੱਟ ਦੇ ਦਿੱਤੀ ਗਈ ਹੈ ਤੇ ਕੋਰਟ ਵੱਲੋਂ ਐਕਸੈਪਟ ਵੀ ਕਰ ਲਈ ਗਈ ਹੈ।
ਇਸ ਤੋਂ ਪਹਿਲਾਂ ਦੋ ਜਿਹੜੇ ਐਫ I R, ਸੁੰਦਰ ਸ਼ਾਮ ਅਰੋੜਾ ਜੀ ਔਰ ਭਾਰਤ ਭੂਸ਼ਣ ਆਸ਼ੂ ਜੀ, ਉਹਨਾਂ ਦੀ ਐਫ I Rs we high court ਵੱਲੋਂ ਕੁਐਸ਼ ਹੋਈਆਂ ਨੇ। ਸੋ ਇਹ ਇੱਕ ਆਈਵਾਸ਼ ਸਰਕਾਰ ਵੱਲੋਂ ਰਚਿਆ ਗਿਆ ਸੀਗਾ ਜਿਹਦਾ ਪਰਦਾ ਫਾਸ਼ ਹੋ ਚੁੱਕਾ ਹੈ। ਲੋਕ ਲੋਕ ਪਹਿਲਾਂ ਪਹਿਲਾਂ ਇਸ ਗੱਲ ਨੂੰ ਮੰਨਦੇ ਸੀ, ਪਰ ਜਦੋਂ ਪਤਾ ਲੱਗਿਆ ਕਿ ਇੱਕ ਟੋਟਲ ਡਫਾਂਗ ਰਚਿਆ ਜਾ ਰਿਹਾ, ਪੰਜਾਬ ਦੇ ਲੋਕਾਂ ਨਾਲ ਇੱਕ ਫੇਕ ਲੜਾਈ ਅਗੇਂਸਟ ਕਰਪਸ਼ਨ ਦਿਖਾਈ ਜਾ ਰਹੀ ਹੈ, ਤਾਂ ਉਹਦਾ ਨਤੀਜਾ ਹੁਣ ਨਿਕਲਣਾ ਸ਼ੁਰੂ ਹੋ ਰਿਹਾ। ਅਸਲ ਵਿੱਚ ਜਿਹੜੀ ਕਰਪਸ਼ਨ ਚੱਲ ਰਹੀ ਹੈ ਉਹ ਪੰਜਾਬ ਦੇ ਵਿੱਚ ਸਰਕਾਰੀ ਅਦਾਰਿਆਂ 'ਚ, ਸਰਕਾਰੀ ਦਫ਼ਤਰਾਂ 'ਚ ਔਰ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ। ਜਿਸ ਤਰੀਕੇ ਨਾਲ ਆ ਪਾਲਿਸੀਜ਼ ਆ ਰਹੀਆਂ ਨੇ, ਜਿਸ ਤਰੀਕੇ ਨਾਲ ਪੰਜਾਬ ਦੇ ਰਿਸੋਰਸਸ ਬਾਹਰ ਲੈ ਕੇ ਜਾਣ ਦੀ ਦਿੱਲੀ ਵਾਲੇ ਜਿਹੜੇ ਮੈਨੇਜ ਕਰ ਰਹੇ ਸਿਸਟਮ, ਉਹਦੇ ਖਿਲਾਫ ਪੰਜਾਬ ਸਰਕਾਰ ਨੂੰ ਕਾਇਮ ਹੋਣਾ ਬੜਾ ਜ਼ਰੂਰੀ ਹੈ।